waheguru ji ਕੀ ਫਤਿਹ ਜੀ। ਅਸੀਂ ਰਮਦਾਸ ਇਲਾਕੇ 'ਚ ਹਾਂ ਜੀ, ਰਮਦਾਸ ਇਲਾਕੇ ਜਿੱਥੇ ਬਾਬਾ ਬੁੱਢਾ ਜੀ ਦਾ ਅੰਤਮ ਸੰਸਕਾਰ ਹੋਇਆ ਸੀ। ਇੱਥੇ ਤੁਸੀਂ ਦੇਖੋ ਆ ਟਰਾਲੀਆਂ ਦੇ ਜਾਮ ਲੱਗੇ ਪਏ ਆ, ਇੱਧਰ ਪਿੱਛੇ ਵੀ ਤੇ ਮੂਹਰੇ ਵੀ, ਇੱਧਰਲੇ ਚੌਂਕ 'ਚ ਵੀ, ਇੱਧਰ ਵੀ। ਘੱਟੋ ਘੱਟ ਨੀਗਾ ਚਾਰ ਪੰਜ ਸੌ ਟਰਾਲੀ ਭਰੀ ਖੜੀ ਆ ਰਾਸ਼ਨ ਦੀ, ਪਾਣੀ ਦੀ ਔਰ ਪਸ਼ੂਆਂ ਦਾ ਚਾਰਾ, ਹਰਾ ਜਿਹੜਾ ਅਚਾਰ ਕਹਿੰਦੇ ਆ ਜਿਹਨੂੰ, ਅਚਾਰ ਦੀ ਔਰ ਤੂੜੀ ਦੀ ਔਰ ਸੁੱਕੀਆਂ ਰਸਦਾਂ, ਮਤਲਬ ਬੇਅੰਤ। ਔਰ ਲੈਣ ਵਾਲੇ ਬੰਦੇ ਵੀ ਜਿਹੜੇ ਖੜੇ ਆ ਉਹ ਵੀ ਬੇਅੰਤ ਹੀ ਖੜੇ ਆ। ਤੇ ਇਹ ਉਹ ਲੋਕ ਨੇ ਜਿਹੜੇ ਜਿਨ੍ਹਾਂ ਨੂੰ ਜਿਹੜੇ ਲੈ ਰਹੇ ਨੇ, ਜਿਨ੍ਹਾਂ ਦੇ ਘਰਾਂ 'ਚ ਆਲਰੇਡੀ ਮੰਨ ਲਓ ਸਾਲ ਸਾਲ ਦਾ ਰਾਸ਼ਨ ਪਹੁੰਚ ਚੁੱਕਿਆ ਵਾ। ਔਰ ਜਿਹੜੇ ਲੋੜਵੰਦ ਨੇ, ਜਿਨ੍ਹਾਂ ਦੇ ਪਿੰਡ ਜਮਾਂ ਹੀ ਡੁੱਬ ਗਏ ਨੇ ਵਿੱਚ ਪਿੱਛੇ, ਉੱਥੇ ਤੱਕਰ ਤਾਂ ਮੰਨ ਲਓ ਪਹੁੰਚ ਬਹੁਤ ਘੱਟ ਲੋਕਾਂ ਦੀ ਹੋ ਰਹੀ ਆ, ਪਰ ਉੱਥੇ ਵੀ ਰਾਸ਼ਨ ਪਹੁੰਚ ਗਿਆ ਵਾ, ਐ ਨਹੀਂ ਵੀ ਉੱਥੇ ਰਾਸ਼ਨ ਨਹੀਂ ਪਹੁੰਚਿਆ। ਔਰ ਜਿਹੜੇ ਸਹੀ ਲੋਕ ਨੇ, ਜਿਹੜੇ ਚੰਗੇ ਨੇ, ਜਿਹੜੇ ਕੋਠਿਆਂ ਦੀਆਂ ਛੱਤਾਂ ਤੇ ਬੈਠੇ ਨੇ ਟੈਂਟ ਤੰਬੂ ਲਾ ਕੇ, ਉਹਨਾਂ ਨੂੰ ਵੀ ਜੇ ਪੁੱਛਦੇ ਆ ਨਾ ਬਾਈ ਜੀ ਵੀ ਰਾਸ਼ਨ ਚਾਹੀਦਾ, ਕਿਸੇ ਚੀਜ਼ ਦੀ ਲੋੜ ਆ, ਤਾਂ ਉਹ ਵੀ ਕਹਿੰਦੇ ਆ ਵੀ ਨਹੀਂ ਬਾਈ ਕੁਛ ਨਹੀਂ ਚਾਹੀਦਾ ਸਾਨੂੰ, ਵੀ ਸਾਡੇ ਕੋਲੇ ਬਹੁਤ ਆ ਗਿਆ। ਕਿਉਂਕਿ ਉਹ ਲੋਕ ਨੇ ਸਬਰ ਵਾਲੇ, ਉਹ ਲੋਕ ਨੇ ਸੰਤੋਖ ਵਾਲੇ, ਉਹਨਾਂ ਨੇ ਸੰਤਾਲੀ ਵੀ ਦੇਖੀ ਹੋਈ ਆ, ਉਹਨਾਂ ਨੇ ਅਠਾਸੀ ਦਾ ਵੀ ਦੇਖਿਆ ਹੋਇਆ ਮਾਹੌਲ, ਤੇ ਉਹਨਾਂ ਨੇ ਪਚਾਨਵੇਂ ਦਾ ਵੀ ਦੇਖਿਆ ਹੋਇਆ ਹੜ੍ਹ, ਤੇ ਉਹਨਾਂ ਨੇ ਆ ਵੀਹ ਸੌ ਤੇਈ ਚ ਵੀ ਦੇਖਿਆ ਸੀ ਹੜ੍ਹ। ਪਰ ਕੁਛ ਲੋਕ ਨੇ ਜਿਹੜੇ ਜਮ੍ਹਾਂਖੋਰੀ ਤੇ ਲੱਗੇ ਹੋਏ ਨੇ, ਤੇ ਜਿਹੜੀਆਂ ਟਰਾਲੀਆਂ ਭਰ ਭਰ ਆ ਗਈਆਂ ਹਰਿਆਣੇ ਤੋਂ, ਪੰਜਾਬ ਤੋਂ, ਰਾਜਸਥਾਨ ਤੋਂ, ਯੂਪੀ ਤੋਂ, ਯਾਨੀ ਕਿ ਐਮਪੀ ਤੋਂ, ਜਿੱਥੇ ਜਿੱਥੇ ਪੰਜਾਬੀ ਭਰਾ ਬੈਠੇ ਸੀ ਨਾ, ਐਡੀ ਐਡੀ ਦੂਰੋਂ ਰਾਸ਼ਨ ਦੀਆਂ ਟਰਾਲੀਆਂ ਭਰ ਭਰ ਕੇ ਲੈ ਕੇ ਆਏ, ਪਾਣੀ ਦੀਆਂ ਟਰਾਲੀਆਂ ਭਰ ਭਰ ਲੈ ਕੇ ਆਏ ਆ। ਔਰ ਉਹਨਾਂ ਨੇ ਕਸਰ ਨਹੀਂ ਛੱਡੀ ਕਿਸੇ ਵੀ ਚੀਜ਼ ਦੀ। ਪਰ ਹੁਣ ਜਿਹੜੇ ਵੀਰਾਂ ਨੇ ਤੁਰਨਾ ਵਾ ਹਜੇ ਉੱਥੋਂ, ਜਿਹੜੇ ਵੀਰ ਹਜੇ ਆਪਣੇ ਪਿੰਡਾਂ 'ਚੋਂ ਰਸਦਾਂ ਇਕੱਠੀਆਂ ਕਰ ਰਹੇ ਆ, ਉਹਨਾਂ ਨੂੰ ਬੇਨਤੀ ਆ ਵੀ ਬਾਈ ਹੁਣ ਰਾਸ਼ਨ ਨਾ ਲੈ ਕੇ ਆਵੋ, ਹੁਣ ਰਸਦਾਂ ਨਾ ਲੈ ਕੇ ਆਵੋ, ਹੁਣ ਥੋੜ੍ਹਾ ਰੁਕੋ, ਰੁਕ ਕੇ ਥੋੜ੍ਹੇ ਦਿਨ ਪੰਦਰਾਂ ਵੀਹ ਦਿਨ ਫੇਰ ਆਇਓ, ਫੇਰ ਲੈ ਕੇ ਆਇਓ ਪਸ਼ੂਆਂ ਦੇ ਚਾਰੇ, ਪਸ਼ੂਆਂ ਦੀ ਫੀਡ, ਟਰੈਕਟਰ ਚਲਾਉਣ ਵਾਸਤੇ ਟਰੈਕਟਰ, ਇਹਨਾਂ ਦੀਆਂ ਫਸਲਬਾੜੀ ਬੀਜਣ ਵਾਸਤੇ, ਸਾਫ਼ ਕਰਨ ਵਾਸਤੇ ਖੇਤ, ਮਿੱਟੀ ਕੱਢਣ ਵਾਸਤੇ, ਔਰ ਡੀਜ਼ਲ ਜਿਹੜਾ ਇਹਨਾਂ ਨੂੰ ਲੋੜ ਪੈਣੀ ਹੈ ਬਹੁਤ ਵੱਡੀ ਤਾਦਾਦ 'ਚ, ਔਰ ਸਾਫ਼ ਪਾਣੀ ਔਰ ਦਵਾਈਆਂ, ਕਿਉਂਕਿ ਉਦੋਂ ਬਿਮਾਰੀਆਂ ਫੈਲਣੀਆਂ। ਜਿਹੜਾ ਹੁਣ ਪਾਣੀ ਵਗ ਰਿਹਾ, ਜਿਹੜਾ ਪਾਣੀ ਖੜਾ, ਹੁਣ ਇਹ ਜਿਵੇਂ ਜਿਵੇਂ ਸੁੱਕਣਾ ਵਾ ਪਾਣੀ, ਤੇ ਉਵੇਂ ਉਵੇਂ ਇਹਦੇ ਥੱਲਿਓਂ ਮਰੇ ਹੋਏ ਪਸ਼ੂ, ਜੀਵ ਜੰਤੂ ਜਾਨਵਰ ਉਹਨਾਂ ਨੇ ਬਹੁਤ ਗਿਣਤੀ ਦੇ ਵਿੱਚ ਗਲਣਾ ਸੜਨਾ ਸ਼ੁਰੂ ਹੋ ਜਾਣਾ ਤੇ ਬਿਮਾਰੀਆਂ, ਸਕਿਨ ਦੀਆਂ ਪ੍ਰੋਬਲਮਾਂ ਬਹੁਤ ਵੱਡੀ ਗਿਣਤੀ 'ਚ ਵੱਧ ਜਾਣੀਆਂ। ਤਾਂ ਇਸ ਕਰਕੇ ਉਸ ਟਾਈਮ ਲੋੜ ਆ ਭਾਈ। ਹੁਣ ਜਿਹੜੇ ਮੇਰੇ ਭੈਣ ਭਰਾ ਪਿੰਡਾਂ 'ਚ ਰਸਦਾਂ ਇਕੱਠੀਆਂ ਕਰਦੇ ਆ, ਕੱਪੜੇ ਇਕੱਠੇ ਕਰੀ ਜਾਂਦੇ ਆ, ਪੈਸੇ ਵੀ ਇਕੱਠੇ ਕਰੀ ਜਾਂਦੇ ਆ, ਉਹਨਾਂ ਨੂੰ ਬੇਨਤੀ ਆ ਵੀ ਥੋੜ੍ਹਾ ਜਿਹਾ ਬ੍ਰੇਕ ਲਾ ਲਓ। ਅੱਜ ਅਸੀਂ ਪੂਰੇ ਇਲਾਕੇ ਨੂੰ ਸਰਚ ਕਰਕੇ ਆਏ ਆ। ਇਧਰਲੇ ਪਾਸੇ ਅਸੀਂ ਜਿੱਥੇ ਬੰਨ੍ਹ ਟੁੱਟਿਆ, ਪਹਿਲਾਂ ਧੁੱਸੀ ਬੰਨ੍ਹ ਟੁੱਟਿਆ ਇਸ ਪਾਸਿਓਂ, ਡੇਰਾ ਬਾਬਾ ਨਾਨਕ ਦੇ ਉੱਪਰਲੇ ਪਾਸੇ ਪਿੰਡ ਸਾਧਾਂ ਵਾਲੀ, ਉਸ ਪਿੰਡ 'ਚ ਜਾ ਕੇ ਆਏ ਆ। ਔਰ ਉੱਥੋਂ ਤੁਰ ਕੇ ਰਮਦਾਸ ਤੱਕਰ ਅਸੀਂ ਇਹ ਕਈ ਪਿੰਡਾਂ, ਰੱਤੜ ਛੱਤੜ ਪਿੰਡ ਆ, ਕੋਟ ਮੌਲਵੀ ਪਿੰਡ ਆ, ਔਰ ਪੱਖੋ ਕੇ ਪਿੰਡ ਆ। ਬਾਬਾ ਸਤਿ ਸ੍ਰੀ ਅਕਾਲ। ਜੋਸ਼ ਦੇਖੋ ਵੀਰਾਂ ਦਾ, ਹੌਸਲੇ ਦੇਖੋ ਵੀਰਾਂ ਦੇ। ਪਰ ਆ ਨੌਜਵਾਨਾਂ ਨੇ ਦਿਨ ਰਾਤ ਇੱਕ ਕਰਤਾ, ਰਾਸ਼ਨ ਵੰਡਿਆ, ਪ੍ਰਸ਼ਾਦੇ ਵੰਡੇ। ਮੰਨ ਲਓ ਸੁੱਕਾ ਰਾਸ਼ਨ ਤਾਂ ਪਤਾ ਹੀ ਨਹੀਂ ਕਿੰਨਾ ਕਿੰਨਾ ਲੋਕਾਂ ਨੇ ਇਕੱਠਾ ਕਰ ਲਿਆ। ਆ ਚੌਂਕਾਂ ਦੇ ਵਿੱਚ ਲੋਕ ਖੜੇ ਆ, ਇਹ ਆਸੇ-ਪਾਸੇ ਦੇ ਲੋਕ ਨੇ ਜਿਹੜੇ ਰਾਸ਼ਨ, ਉਹ ਦੇਖੋ ਟਰਾਲੀ ਚੋਂ ਕਿਵੇਂ ਟਰਾਲੀ ਚੋਂ ਰਾਸ਼ਨ ਦੇਖੋ ਕਿਵੇਂ ਲਾਹੁੰਦੇ ਨੇ, ਲਾਹ ਨਹੀਂ ਰਹੇ, ਇੱਕ ਕਿਸਮ ਦਾ ਲੁੱਟ ਹੀ ਰਹੇ ਨੇ ਖਿੱਚ ਖਿੱਚ ਕੇ। ਜੇ ਇੱਕ ਬੋਰੀ ਦੇਤੀ ਤਾਂ ਦੂਜਿਆਂ ਨੇ ਦਸ ਬਣਿਆਂ ਨੇ ਹੱਥ ਪਾ ਲੈਣਾ, ਖਿੱਚਣ ਲੱਗ ਜਾਣਾ। ਉਹ ਦੇਖੋ ਟਰਾਲੀ ਨੂੰ ਹਜੇ ਤੱਕ ਵੀ ਨਹੀਂ ਛੱਡ ਰਹੇ ਉਹ ਬਾਈ। ਔਰ ਆਹ ਸਾਰੇ ਲੋਕ ਆ ਜਿਹੜੇ ਖੜੇ, ਉਹ ਦੇਖੋ ਇਹ ਜਮਾਖੋਰੀ ਕਰ ਰਹੇ ਆ ਹੁਣ। ਔਰ ਤੁਹਾਡਾ ਦਿੱਤਾ ਹੋਇਆ ਸਮਾਨ ਉੱਥੇ ਨਹੀਂ ਜਾ ਰਿਹਾ ਜਿੱਥੇ ਤੁਸੀਂ ਸੋਚ ਰਹੇ ਹੋ। ਤੇ ਇਹ ਪਾਣੀ ਜਿਹੜਾ ਸੜਕਾਂ ਤੇ ਭਰਿਆ ਖੜਾ ਨਾ, ਇਹਨੂੰ ਉੱਤਰ ਲੈਣ ਦਿਓ, ਖੇਤਾਂ 'ਚ ਉੱਤਰ ਲੈਣ ਦਿਓ, ਫੇਰ ਦਿਓ ਸਮਾਨ। ਦੇਖੋ ਭੈਣਾਂ ਕਿਵੇਂ ਬੋਰੀਆਂ ਦੀਆਂ ਬੋਰੀਆਂ ਭਰੀ ਖੜੀਆਂ ਸਮਾਨ ਦੀਆਂ। ਆਹ ਮੋਟਰਸਾਈਕਲ ਤੇ ਦੇਖੋ ਕਿਵੇਂ ਸਮਾਨ ਲੱਦਿਆ ਬਾਈ ਨੇ। ਤੇ ਆਹ ਦੇਖੋ ਕਿਵੇਂ ਸਮਾਨ ਹੁਣ ਟਰਾਲੀਆਂ ਆਉਂਦੀਆਂ। ਹੁਣ ਜਿਹੜਾ ਬੰਦਾ ਹਰਿਆਣੇ ਤੋਂ ਟਰਾਲੀ ਭਰ ਕੇ ਲੈ ਕੇ ਆਇਆ, ਉਹਨੇ ਤਾਂ ਲਾਹੁਣੀ ਆ ਬਾਈ, ਉਹਨੇ ਤਾਂ ਟਰਾਲੀ ਖਾਲੀ ਕਰਕੇ ਜਾਣੀ ਆ। ਹੁਣ ਸਾਨੂੰ ਵੀਰ ਹੋਣੀ ਉੱਥੇ ਪਿੱਛੇ ਮਿਲੇ, ਉਹ ਕਹਿੰਦੇ ਬਾਈ ਅਚਾਰ ਦੀ ਟਰਾਲੀ ਭਰੀ ਆ ਇੱਕ ਰਾਸ਼ਨ ਦੀ, ਵੀ ਜਿੱਥੇ ਗੱਲ ਕਰੀ ਸੀ ਲਾਹੁਣੀ ਸੀ ਜਿੱਥੇ, ਉਹ ਬੰਦੇ ਹੁਣ ਫੋਨ ਨਹੀਂ ਚੱਕ ਰਹੇ, ਪਤਾ ਨਹੀਂ ਲੱਗ ਰਿਹਾ, ਦੱਸੋ ਕਿੱਥੇ ਲਾਹ ਦਈਏ। ਮਤਲਬ ਉਹਨਾਂ ਨੇ ਟਰਾਲੀ ਖਾਲੀ ਕਰਨੀ, ਉਹ ਮਿੰਨਤਾਂ ਕਰ ਰਹੇ ਆ। ਤੇ ਉਹ ਟਰਾਲੀ ਹੁਣ ਇਸ ਤਰ੍ਹਾਂ ਸੜਕਾਂ ਤੇ ਜਿਹੜੇ ਖੜੇ ਆ ਲੋਕ, ਉਹਨਾਂ ਨੇ ਲੈ ਲੈਣੀ ਆ। ਹੁਣ ਬੇਨਤੀ ਹੋਈ ਆ ਹੱਥ ਜੋੜ ਕੇ, ਰਾਸ਼ਨ ਦੀਆਂ ਟਰਾਲੀਆਂ ਨਾ ਭੇਜੋ ਹੁਣ ਭਰ ਕੇ। ਹੁਣ ਭੇਜਣਾ ਵਾ ਜੇ ਦਸ ਪੰਦਰਾਂ ਦਿਨ ਰੁਕ ਕੇ ਪਤਾ ਕਰਕੇ ਕਿਹੜੀਆਂ ਚੀਜ਼ਾਂ ਦੀ ਲੋੜ ਆ ਉਹ ਭੇਜਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਰਮਦਾਸ ਇਲਾਕੇ 'ਚ ਆ ਜੀ, ਬਾਬਾ ਬੁੱਢਾ ਜੀ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਆ, ਤੇ ਇਹ ਜ਼ਿਲ੍ਹਾ ਪੈ ਜਾਂਦਾ ਸ਼੍ਰੀ ਅੰਮ੍ਰਿਤਸਰ ਸਾਹਿਬ, ਪਹਿਲਾਂ ਪਿੱਛੇ ਗੁਰਦਾਸਪੁਰ ਸੀਗਾ। ਬਹੁਤ ਬਹੁਤ ਧੰਨਵਾਦ ਜੀ। ਹੋਰ ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਨੇ? ਕਿਹੜੇ ਪਿੰਡ ਦੀ ਸੰਗਤ ਆ ਬਾਈ? ਬਰਨਾਲਾ। ਕਿਹੜਾ ਪਿੰਡ? ਖਾਸ ਸ਼ਹਿਰ 'ਚ ਹੀ?
ਨਾ ਜੀ, ਆਮਲਾ ਸਿੰਘ ਵਾਲਾ ਜੀ।
ਅਮਲਾ ਸਿੰਘ ਵਾਲਾ। ਓ ਵਾਹ ਜੀ ਵਾਹ। ਹੁਣ ਵਾਪਸ ਚੱਲੇ ਹੋ ਵੀਰੇ? ਵਾਪਸ ਹਰੀ ਕੇ ਰੁਕਣਾ। ਵਾਹ ਜੀ, ਬਹੁਤ ਵਧੀਆ ਬਾਈ। ਇੱਥੇ ਸਭ ਰਾਸ਼ਨ ਪਾਣੀ ਮਿਲੀ ਜਾਂਦਾ ਭੈਣੇ, ਸਾਰਾ ਕੁਝ ਆਈ ਜਾਂਦਾ? ਚਲੋ ਸ਼ੁਕਰ, ਚਲੋ ਸ਼ੁਕਰ ਆ ਮਹਾਰਾਜ। ਹੋਰ ਬਾਈ ਠੀਕ ਹੋ? ਜਿਉਂਦੇ ਵਸਦੇ ਰਹੋ ਬਾਈ। ਬਾਈ ਅਮਲਾ ਸਿੰਘ ਵਾਲਿਓ, ਬਹੁਤ ਬਹੁਤ ਧੰਨਵਾਦ ਤੁਹਾਡਾ ਯਾਰ, ਤੁਸੀਂ ਬਹੁਤ ਸੋਹਣਾ ਕੰਮ ਕਰਦੇ ਹੋ ਬਾਈ। ਅੱਜ ਤੋਂ ਬਾਈ ਡੇਢ ਦੋ ਸੌ ਕਿਲੋਮੀਟਰ ਦੂਰ ਤੁਸੀਂ ਆਏ ਹੋ ਟਰਾਲੀਆਂ ਤੇ ਔਰ ਰਾਸ਼ਨ ਲੈ ਕੇ ਆਏ ਹੋ, ਆਟਾ ਲੈ ਕੇ ਆਏ ਹੋ ਸੰਗਤਾਂ ਵਾਸਤੇ। ਬਾਪੂ ਵਾਹਿ ਖਾਲਸਾ ਵਾਹਿ ਫਤਿਹ। ਕਿੱਦਣ ਆਏ ਸੀ ਬਾਈ?
ਅਸੀਂ ਸਵੇਰੇ ਤਿੰਨ ਵਜੇ ਦੇ ਚੱਲੇ ਵੇ ਆ ਤੜਕੇ ਸਵੇਰੇ।
ਤੜਕੇ ਦੇ। ਹੁਣ ਵਾਪਸ ਚਲੇ ਜਾਓਗੇ ਅੱਜ?
ਹੁਣ ਨਹੀਂ, ਵਾਪਸ ਨਹੀਂ ਜਾਂਦੇ ਅਸੀਂ, ਗੁਰੂ ਘਰ ਰੁਕਾਂਗੇ ਕਿਸੇ, ਫਿਰ ਉਸ ਤੋਂ ਬਾਅਦ ਅਸੀਂ ਹਰੀਕੇ ਪੱਤਣ ਡਿਵਾਈਡ ਕਰਕੇ ਫਿਰ ਜਾਵਾਂਗੇ।
ਆਹੀ ਰਹਿ ਗਿਆ
ਨਾ ਦੋ ਮੂਹਰੇ ਟਰਾਲੀ ਆ, ਅਚਾਰ ਵਾਲੀ ਟਰਾਲੀ ਆ, ਪੱਠਿਆਂ ਦਾ ਅਚਾਰ।
ਇੱਕ ਟਰਾਲੀ ਹੋਰ ਆ ਅਚਾਰ ਦੀ, ਆਪਣੇ ਪੱਠਿਆਂ ਦਾ। ਠੀਕ ਆ, ਠੀਕ ਆ ਬਾਈ, ਬਹੁਤ ਵੱਡਾ ਕਾਰਜ ਕਰ ਰਹੇ ਹੋ, ਪਰ ਹੁਣ ਇੱਕ ਆਪਣੇ ਪਿੰਡਾਂ 'ਚ ਨਾ ਸੁਨੇਹਾ ਦਿਓ ਜਾ ਕੇ ਵੀ ਹੋਰ ਟਰਾਲੀਆਂ ਨਾ ਲੈ ਕੇ ਆਉਣ। ਆਹ ਤਾਂ ਹੁਣ ਲੁੱਟ ਖਸੁੱਟ ਵਾਲਾ ਕੰਮ ਹੀ ਹੋ ਚੱਲਿਆ ਹਨਾ।
ਦਸ ਪੰਦਰਾਂ ਦਿਨ ਖੜ
ਪੰਦਰਾਂ ਕੁ ਦਿਨ ਰੁੱਕ ਕੇ ਲੈ ਕੇ ਆਉਣ। ਜਿਹੜੇ ਹੋਰ ਪਿੰਡਾਂ 'ਚ ਗ੍ਰਾਹੀ ਕਰ ਰਹੇ ਆ ਉਹਨਾਂ ਨੂੰ ਜਾ ਕੇ ਦੱਸੋ ਹਨਾ। ਆਪਾਂ ਅਸੀਂ ਵੀ ਕਹਿ ਰਹੇ ਹਾਂ, ਸੁਨੇਹਾ ਲਾ ਰਹੇ ਹਾਂ ਸੋਸ਼ਲ ਮੀਡੀਆ ਰਾਹੀਂ ਵੀ ਪੰਦਰਾਂ ਕੁ ਦਿਨ ਰੁੱਕ ਕੇ ਲੈ ਕੇ ਆਈਏ ਹਨਾ। ਤੇ ਐ ਆ ਬਾਈ ਹੁਣੀ ਦੱਸਦੇ ਆ ਵੀ ਕਿਵੇਂ ਟਰਾਲੀਆਂ ਭਰ ਭਰ ਕੇ ਲਿਆਏ ਆ ਬਾਈ, ਤੇ ਹੁਣ ਅਖੀਰ ਨੂੰ ਐ ਆ ਵੀ ਹੁਣ ਵਾਪਸ ਕਿਵੇਂ ਲੈ ਜਾਣ। ਤੇ ਇੰਨੀ ਮੰਨ ਲਓ ਤੇਜ਼ੀ ਨਾਲ ਖੋਹ ਰਹੇ ਆ ਲੋਕ ਹੱਥਾਂ ਦੇ ਵਿੱਚੋਂ। ਉਹ ਦੇਖੋ ਮੋਟਰਸਾਈਕਲ ਤੇ ਖੜੇ ਆ ਬਾਈ, ਤੇ ਕਿਵੇਂ ਉਹ ਮੋਟਰਸਾਈਕਲ ਭਰ ਲਿਆ ਉਹਨਾਂ ਨੇ। ਤੇ ਇਹ ਚੌਥਾ ਪੰਜਵਾਂ ਗੇੜਾ ਬਾਈਆਂ ਦਾ। ਤੇ ਪਹਿਲਾਂ ਉਹ ਟਰਾਲੀ ਚੋਂ ਲਿਆ ਉਹਨਾਂ ਨੇ ਸਮਾਨ, ਹੁਣ ਆਹ ਟਰਾਲੀ ਚੋਂ ਲਈ ਜਾਂਦੇ ਸਮਾਨ। ਤੇ ਇਹ ਤਾਂ ਬੰਦੇ ਦਾਨ ਕਰਨ ਆਏ ਆ, ਉਹਨਾਂ ਨੂੰ ਤਾਂ ਸੇਵਾ ਕਰਨੀ ਆ, ਉਹ ਤਾਂ ਦੇ ਹੀ ਜਾਂਦੇ ਆ, ਉਹ ਕਿਸੇ ਨੂੰ ਮਨਾ ਨਹੀਂ ਕਰਦੇ। ਬਾਈ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਬਾਈ ਕਿਹੜਾ ਨਗਰ ਆ?
ਇਹ ਪਿੰਡ ਤਾਜਮਪੁਰ ਜੀ।
ਤਾਜਮਪੁਰ ਬਟਾਲੇ ਦੇ ਕੋਲੇ।
ਬਾਬਾ ਜੀ ਤੁਹਾਡੇ ਬਹੁਤ ਵੱਡੇ ਫੈਨ ਆ ਜੀ।
Waheguru Waheguru. ਬਾਈ ਜਿਹੜੇ ਹੁਣ ਹੋਰ ਬੰਦੇ ਆ ਰਹੇ ਲੈ ਕੇ ਟਰਾਲੀਆਂ, ਉਹਨਾਂ ਨੂੰ ਰੋਕ ਲਓ ਹਨਾ, ਪੰਦਰਾਂ ਕੁ ਦਿਨ ਬ੍ਰੇਕ ਪਾ ਲਈਏ, ਬਾਹਲਾ ਰਾਸ਼ਨ ਇਕੱਠਾ ਹੋ ਗਿਆ ਹਨਾ।
ਠੀਕ ਹੈ ਬਾਬਾ ਜੀ।
ਆਪਾਂ ਹੁਣ ਆਹ ਤਾਂ ਤੁਸੀਂ ਤਾਂ ਵੰਡੋ ਸਾਰਾ, ਵਧੀਆ ਗੱਲ ਆ, ਬਹੁਤ ਵਧੀਆ ਸੇਵਾ ਬਾਈ, ਧੰਨਵਾਦ ਨੌਜਵਾਨੋ ਤੁਹਾਡਾ ਬਹੁਤ ਬਹੁਤ।
ਬੋਲੇ ਸੋ ਨਿਹਾਲ।
ਬਾਈ ਉਹਨਾਂ ਦਾ ਤਾਜਮਪੁਰ ਪਿੰਡ ਆ, ਬਟਾਲਾ ਜ਼ਿਲ੍ਹਾ ਵਾ। ਦੇਖੋ ਬਾਬੇ ਨਾਨਕ ਦੇ ਸਹੁਰਿਆਂ ਤੋਂ ਬਾਈ ਹੁਣੀ ਹੈ ਤੇ ਸੇਵਾ ਬਾਬੇ ਨਾਨਕ ਦੀ ਧਰਤੀ ਤੇ ਹੀ ਕਰ ਰਹੇ ਨੇ, ਰਮਦਾਸ ਇਲਾਕੇ 'ਚ ਖੜੇ ਨੇ। ਹੁਣ ਇਹਨਾਂ ਨੇ ਬਾਈ ਉਹਨਾਂ ਨੇ ਟਿਊਬਾਂ, ਰਾਸ਼ਨ, ਪਾਣੀ ਆ, ਓਡੋਮੋਸ ਆ, ਮੰਨ ਲਓ ਮੱਛਰ ਵਾਲੀਆਂ ਦਵਾਈਆਂ, ਸਭ ਕੁਝ ਲੈ ਕੇ ਆਏ ਨੇ। ਔਰ ਰਾਸ਼ਨ ਵੱਡੀ ਗਿਣਤੀ 'ਚ ਲੋਕ ਵੰਡੀ ਜਾਂਦੇ ਆ ਤੇ ਵੱਡੀ ਗਿਣਤੀ 'ਚ ਲੋਕ ਲਈ ਜਾਂਦੇ। ਹੁਣ ਰੁਕ ਜਾਓ ਬਸ, ਰੁਕ ਜਾਓ ਬਸ, ਬੇਨਤੀ ਹੋਈ ਆ ਬਾਈ। ਉਹਨਾਂ ਨੂੰ ਬੇਨਤੀ ਕਰਕੇ ਹਟੇ ਆ ਬਾਈ ਵੀ ਨਾ ਦਿਓ ਹੁਣ ਹੋਰ ਨਾ
ਗੁੱਜਰ ਹੀ ਆ ਬਾਈ ਵਿੱਚ ਅੱਧੋ ਜ਼ਿਆਦਾ।
ਜਿਹੜੇ ਜਿੰਨਾ ਜਿੰਨਾ ਕੋ ਲੋੜ ਆ ਨਾ ਭਾਜੀ, ਉਹਨਾਂ ਕੋ ਡੇਰਿਆਂ ਤੱਕ ਤੇ ਪਹੁੰਚਣ ਹੀ ਨਹੀਂ ਡਿਆ।
ਟਰਾਲੀਆਂ ਲਿਆਵੋ,
ਤੇ ਅਸੀਂ ਅਸੀਂ ਡੇਰਿਆਂ 'ਚ ਅੱਜ ਅੱਜ ਛਿਆਂ ਡੇਰਿਆਂ 'ਚ ਪਹੁੰਚਾ ਕੇ ਆਏ ਅਸੀਂ ਇੰਨੇ ਨੇ ਪਾਣੀ 'ਚ,
ਪਹੁੰਚ ਨਹੀਂ ਜਾ ਰਿਹਾ ਇਹ। ਹੁਣ ਟਰਾਲੀਆਂ ਉੱਥੇ ਜਾ ਨਹੀਂ ਰਹੀਆਂ। ਹੂੰ ਵਾਹ ਜੀ ਵਾਹ। ਦੇਖੋ ਇਹ ਬਾਈ ਹੁਣੀ ਲੋਕਲ ਆ ਬਾਈ, ਲੋਕਲ ਆ ਤੁਸੀਂ?
ਉਹਨਾਂ ਕੋਲ ਤੇ ਜਾਣਾ ਹੀ ਨਹੀਂ ਡਿਆ। ਆ ਲੋਕਲ ਹੈ ਭਾਜੀ ਇੱਥੋਂ ਦੇ, ਰਮਦਾਸ ਜੀ।
ਕਿਹੜਾ ਪਿੰਡ ਆ ਤੁਹਾਡਾ? ਰਮਦਾਸ ਇਲਾਕੇ ਤੋਂ ਆ। ਵੀਰਾ ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਂ ਜੀ ਹਰਦਿਆਲ ਸਿੰਘ।
ਹਰਦਿਆਲ ਸਿੰਘ। ਦੱਸਦੇ ਆ ਵੀ ਜਿਵੇਂ ਹੁਣ ਆਪਾਂ ਵੀ ਈਜੀ ਦਾਨ ਕਰਦੇ ਆ ਨਾ, ਸੌਖਾ ਦਾਨ, ਵੀ ਸੜਕ ਤੇ ਖੜ ਕੇ ਸੁੱਕੇ ਸੁੱਕੇ ਤੇ ਦਾਨ ਹੋ ਜਾਵੇ, ਤੇ ਪਰ ਬਾਈ ਜਿੱਥੇ ਲੋੜ ਆ ਉੱਥੇ ਸੱਚੀ ਹੀ ਨਹੀਂ ਪਹੁੰਚ ਰਿਹਾ, ਤੇ ਉਹਨਾਂ ਕੋਲੇ ਜਿੰਨਾ ਕੁ ਪਹੁੰਚ ਗਿਆ ਉਹ ਸਬਰ ਵੀ ਬੈਠੇ ਸਬਰ ਨਾਲ ਵੀ ਢਿੱਡ ਭਰੀ ਜਾਂਦਾ। ਪਰ ਇਹ ਬੇਲੋੜਾ ਧਨ ਜਿਹੜਾ ਤੁਸੀਂ ਉਦਾਂ ਹੀ ਵੰਡੀ ਸੁੱਟੀ ਜਾਂਦੇ ਹੋ, ਬਹੁਤ ਖਤਰਨਾਕ ਆ, ਬਹੁਤ ਗਲਤ ਆ ਬਾਈ।
ਛੋਟਾ ਛੋਟਾ ਜਿਹਾ ਕਲਿੱਪ ਨਾ ਮੇਰਾ ਇੱਕ ਬਣਾ ਕੇ ਉਹ ਚਾੜੋ ਵੱਖਰਾ।
ਤੇ ਇਹ ਬੇਨਤੀ ਆ ਆਪਣੇ ਇਲਾਕੇ 'ਚ ਲੋਕਾਂ ਨੂੰ ਬੇਨਤੀ ਕਰੋ ਵੀ ਪੰਦਰਾਂ ਵੀਹ ਦਿਨ ਰੁਕ ਜਾਓ, ਹੁਣ ਪੰਦਰਾਂ ਵੀਹ ਦਿਨਾਂ ਬਾਅਦ ਦੇ ਵਿੱਚ ਇਹ ਸੇਵਾ ਲੈ ਕੇ ਆਓ। ਹੁਣ ਤਾਂ ਲੋਕਾਂ ਦੇ ਘਰ ਭਰ ਗਿਆ ਬਾਈ, ਲੋਕਾਂ ਦੇ ਘਰ।